ਮੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਜਿਨਾਂ ਦਾ ਪਟਾਟ ਮਿਊਨਿਸਪਲ ਵਰਕਰ ਯੂਨੀਅਨ ਸਬੰਧਤ ਬਾਹਰ ਦੇ ਮਜ਼ਦੂਰਾਂ ਜਿਹੜੀ ਅੱਜ ਦੀ ਕਾਲ ਹੈ ਜਿਹੜਾ ਉਹਨੇ ਧਰਨਾ ਲਾਇਆ ਗਿਆ 2 ਘੰਟੇ ਦਾ 5-6 ਮਹੀਨੇ ਤੋਂ ਸਾਡਾ ਪੀਐਫ ਹੈ ਜਿਹੜਾ ਉਹ ਜਮਾ ਨਹੀਂ ਹੋ ਰਿਹਾ ਪਹਿਲਾਂ 1 ਮਹੀਨੇ ਦਾ ਡਿਲੇ ਹੋ ਗਿਆ ਫਿਰ 2 ਮਹੀਨੇ ਦਾ ਫਿਰ 3 ਮਹੀਨੇ ਦਾ ਹੌਲੀ-ਹੌਲੀ 5-6 6 ਮਹੀਨੇ ਦਾ ਹੋ ਗਿਆ 7 ਮਹੀਨੇ ਦਾ ਅਸੀਂ ਕਿੰਨੀ ਵਾਰ ਪ੍ਰਸ਼ਾਸਨ ਨੂੰ ਯਾਦ ਵੀ ਦਿਲਾਇਆ ਮੰਗ ਪੱਤਰ ਵੀ ਦਿੱਤਾ ਵੀ ਜਿਹੜਾ ਸਾਡਾ ਪੀਐਫ ਹੈ ਉਹ ਜਮਾ ਨਹੀਂ ਹੋ ਰਿਹਾ ਜਦੋਂ ਸਾਡੀ ਤਨਖਾਹ ਦੇ ਵਿੱਚੋਂ ਪੀਐਫ ਕੱਢ ਕੇ ਜਾਂਦਾ ਹੈ ਤਾਂ ਸਾਡਾ ਪੀਐਫ ਜਮ੍ਹਾਂ ਕਿਉਂ ਨਹੀਂ ਹੁੰਦਾ ਪਰ ਉਸ ਗੱਲ 'ਤੇ ਕਦੀ ਨਾ ਕੋਈ ਗੌਰ ਨਹੀਂ ਕਰੀਗੀ ਪ੍ਰਸ਼ਾਸਨ ਵੱਲੋਂ ਉਸ ਤੋਂ ਬਾਅਦ ਅਸੀਂ ਇੱਕ ਮੰਗ ਪੱਤਰ ਵੀ ਦਿੱਤਾ ਪਿਛਲੀ 27 ਤਰੀਕ ਨੂੰ ਪਿਛਲੀ 27 ਤਰੀਕ ਨੂੰ ਮੰਗ ਪੱਤਰ ਦਿੱਤਾ ਆ ਦੇਖ ਲਓ ਅੱਜ 22 ਤਰੀਕ ਹੋ ਗਈ ਹੁਣ ਮਨ ਲੱਗਦਾ ਇਹਨਾਂ ਨੇ ਕੋਈ ਮੀਟਿੰਗ ਰੱਖੀ ਐ 30 ਤਰੀਕ ਦੀ ਮੰਨੂ ਵਾਲੇ ਕੋਈ ਚਿੱਠੀ ਨਹੀਂ ਮਿਲੀ ਹੈਗੀ ਸੁਣੋ ਚਾਹੇ ਵੀ 30 ਤਰੀਕ ਦੀ ਮੀਟਿੰਗ ਐ ਪੂਰੇ 1 ਮਹੀਨੇ ਬਾਅਦ ਤੇ ਜਿਹੜਾ ਪੀਐਫ ਪਿੱਛੇ ਤੇ ਤਣਾਅ ਪ੍ਰਦਰਸ਼ਨ ਹੋ ਰਿਹਾ ਉਹ ਇਸ ਕਰਕੇ ਹੋ ਰਿਹਾ ਕੁਛ ਟਾਈਮ ਪਹਿਲਾਂ ਐਦਾਂ ਹੀ ਪੀਐਫ ਹੌਲੀ ਹੌਲੀ ਜਮ੍ਹਾਂ ਹੁੰਦਾ ਹੁੰਦਾ ਸਾਡਾ 10-12 ਸਾਲ ਦਾ ਪੀਐਫ ਜਮ੍ਹਾਂ ਉਹ ਪੈਂਡਿੰਗ ਹੋ ਗਿਆ ਸੀ ਜਿੱਦੀ ਰਕਮ ਸੀ 12 ਕਰੋੜ ਰੁਪਇਆ ਪਿਛਲੀ ਸਰਕਾਰ ਦੇ ਵਿੱਚ ਅਸੀਂ ਉਸ ਟੈਂਪੂਰੇ ਧਰਨਾ ਲਾਇਆ ਤਾਂ ਜਿਹੜਾ ਉਹ ਕਮਿਸ਼ਨ ਮੈਡਮ ਜੀ ਉਹਨਾਂ ਨੇ ਕਿਹਾ ਵੀ ਤੁਸੀਂ ਧਰਨਾ ਨਾ ਲਾਓ ਤੁਹਾਡਾ ਪੀਐਫ ਦਾ ਇੱਕ ਇੱਕ ਪੈਸਾ ਜਮ੍ਹਾਂ ਕਰਾਇਆ ਜਾਏਗਾ ਇਸ ਚੀਜ਼ ਦਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਚਲੋ ਅਸੀਂ ਧਰਨਾ ਡਿਲੇ ਕਰ ਲਿਆ ਮਹੀਨੇ ਤੋਂ ਮਹੀਨੇ ਬਾਅਦ ਪੇਮੈਂਟ ਆਈ ਚਲੋ ਕਮਿਸ਼ਨਰ ਸਾਹਿਬ ਦਾ ਉਹਨਾਂ ਦਾ ਜਿਹੜੇ ਉਸ ਟਾਈਮ ਕਮਿਸ਼ਨਰ ਮੈਡਮ ਸੀਗੇ ਉਹਨਾਂ ਦਾ ਧੰਨਵਾਦ ਉਹਨਾਂ ਨੇ ਸਾਡਾ ਇੱਕ ਇੱਕ ਪੈਸਾ ਜਮ੍ਹਾਂ ਕਰਵਾ ਦਿੱਤਾ ਉਸ ਤੋਂ ਬਾਅਦ ਟੀਮ ਦੇ ਵਿੱਚ ਪੀਐਫ ਜਮ੍ਹਾਂ ਹੁੰਦਾ ਗਿਆ ਕੋਈ ਪ੍ਰੋਬਲਮ ਨਹੀਂ ਆਈ ਪਰ 6-7 ਮਹੀਨੇ ਤੋਂ ਦੁਬਾਰਾ ਪ੍ਰੋਬਲਮ ਆਣ ਲੱਗੀ ਪਹਿਲਾਂ ਇੱਕ ਮਹੀਨੇ ਦਾ ਜਮ੍ਹਾਂ ਹੋਇਆ ਇਹ ਜਮ੍ਹਾਂ ਨਹੀਂ ਹੋਇਆ ਫਿਰ 2 ਮਹੀਨੇ ਦਾ ਜਮ੍ਹਾਂ ਨਹੀਂ ਹੋਇਆ ਅਸੀਂ ਟਾਈਮ-ਟਾਈਮ ਤੇ ਪ੍ਰਸ਼ਾਸਨ ਨੂੰ ਇਹ ਦੱਸਦੇ ਰਹੇ ਕਿ ਸਾਡਾ ਪੀਐਫ ਨਹੀਂ ਜਮ੍ਹਾਂ ਹੋ ਰਿਹਾ ਤੇ ਮਿਊਸਿਕਲ ਫੰਡ ਹੈ ਜਿਹੜਾ ਉਸ ਦੇ ਵਿੱਚੋਂ ਗਲਤ ਤਰੀਕੇ ਨਾਲ ਪੈਸੇ ਖਰਚ ਕੀਤੇ ਜਾ ਰਹੇ ਹਨ ਮੁਲਾਜ਼ਮਾਂ ਦੇ ਪੈਸੇ ਗਲਤ ਤਰੀਕੇ ਨਾਲ ਖਿੱਚ ਕੇ ਖਰਚ ਕੀਤੇ ਜਾ ਰਹੇ ਹਨ ਜਿਨ੍ਹਾਂ ਦੀ ਲੋੜ ਨਹੀਂ ਹੈਗੀ ਇਸ ਲਈ ਸਾਨੂੰ ਪੁਲਿਸ ਧੰਨਾ ਲਾਣ ਤੇ ਮਜਬੂਰ ਨਾ ਕਰੋ ਮਿਊਨਿਸਪਲ ਫਰਡ ਦੇ ਵਿੱਚੋਂ ਤਰਖਾਹਾਂ ਤੇ ਮੁਲਾਜ਼ਮਾਂ ਦਾ ਪੀਐਫ ਦਾ ਪੈਸਾ ਜਮ੍ਹਾਂ ਕਰਾਇਆ ਜਾਵੇ ਤੁਹਾਡੀ ਗੱਲਬਾਤ ਹੋਈ ਇਸ ਮਾਮਲੇ ਤੇ ਸਾਡੀ ਇਸ ਮਾਮਲੇ ਤੇ ਕੋਈ ਗੱਲਬਾਤ ਨਹੀਂ ਹੋਈ ਤੁਹਾਨੂੰ ਮੈਂ ਦੱਸਿਆ ਵੀ ਅਸੀਂ ਵੀ ਅਸੀਂ ਇੱਕ ਡਿਮਾਂਡ ਨੋਟਸ ਦਿੱਤਾ ਸੀਗਾ ਪਿਛਲੀ 27 ਤਰੀਕ ਨੂੰ ਦੂਜੀ 27 ਤਰੀਕ ਆਉਣ ਵਾਲੀ ਆ ਪੜ ਤੱਕ ਮੰਨੂ ਕੋਈ ਲੈਟਰ ਨਹੀਂ ਆ ਚੁੱਚੀ ਕੋਈ ਵੀ ਨਹੀਂ ਮਿਲਿਆ ਤਾਰਨ ਕੀ ਮੰਨਦੇ ਹੋ ਤਾਰਨ ਕੀ ਮੰਨਦੇ ਹੋ ਗੜਾ ਬੀਬੀ ਤੁਹਾਨੂੰ ਵਸ ਤੁਹਾਨੂੰ ਮੈਂ ਸਾਰਾ ਦੱਸਦਾ ਉਸ ਤੋਂ ਬਾਅਦ ਕੀ ਹੋਇਆ ਪਿਛਲੀ ਸਰਕਾਰ ਦੇ ਵਿੱਚ ਇੱਕ ਟੈਂਡਰ ਲੱਗਿਆ ਸਾਡਾ ਆਡੀਟੋਰੀਅਮ ਹਾਲ ਦਾ ਵੀ ਇਸ ਹਾਲ ਨੂੰ ਨਵਾਂ ਬਣਾਇਆ ਜਾਏਗਾ ਵੀ ਇਸ ਆਡੀਟੋਰੀਅਮ ਹਾਲ ਨੂੰ ਨਵਾਂ ਬਣਾਇਆ ਜਾਏਗਾ ਅਸੀਂ ਕਿਹਾ ਵੀ ਨਹੀਂ ਜਿੱਦਾਂ ਵੀ ਸਾਡਾ ਆਡੀਟੋਰੀਅਮ ਹੈਗਾ ਇਸ ਨੂੰ ਉੱਥੇ ਹੀ ਰੱਖਿਆ ਜਾਵੇ ਮਿਊਨਿਸਪਲ ਫੰਡ ਦੇ ਵਿੱਚੋਂ ਅਸੀਂ 1 ਰੁਪਿਆ ਵੀ ਖਰਚ ਮਿਊਨਿਸਪਲ ਫੰਡ ਦੇ ਵਿੱਚੋਂ ਅਸੀਂ 1 ਰੁਪਿਆ ਵੀ ਦਾ ਖਰਚ ਨਹੀਂ ਆਉਂਦਾਂਗੇ ਤਾਂ ਸਾਨੂੰ ਪ੍ਰਸ਼ਾਸਨ ਨੇ ਕਿਹਾ ਵੀ ਜਿਹੜਾ ਆਰਡਰ ਟੋਰੀਅਮ ਬਣ ਰਿਹਾ ਹੈ ਇਹ ਤੁਹਾਡਾ ਮੁਲਾਜ਼ਮਾਂ ਦਾ ਹੀ ਹੈ ਉਹ ਜਿਹੜਾ 1 ਕਰੋੜ ਰੁਪਏ ਅਸੀਂ ਇਸ ਤੇ ਲਾਣਾ ਹੈ ਉਹ ਗ੍ਰਾਂਟ ਦਾ ਪੈਸਾ ਆਇਆ ਹੈ ਮਿਊਨਿਸਪਲ ਫੰਡ ਦੇ ਵਿੱਚੋਂ ਨਹੀਂ ਲਾਣਾ ਚਲੋ ਅਸੀਂ ਕਿਹਾ ਠੀਕ ਹੈ ਜੇ ਗ੍ਰਾਂਟ ਦਾ ਪੈਸਾ ਆਇਆ ਹੈ ਮੁਲਾਜ਼ਮਾਂ ਦਾ ਪੈਸਾ ਨਹੀਂ ਖਰਚ ਹੋ ਰਿਹਾ ਤਾਂ ਤੁਸੀਂ ਗ੍ਰਾਂਟ ਦੇ ਪੈਸੇ ਦੇ ਵਿੱਚੋਂ 1 ਕਰੋੜ ਰੁਪਏ ਲਾ ਦਿੱਤਾ ਜਾਵੇ ਪਰ ਜਦ ਉਸ ਹਾਲ ਦਾ ਕੰਮ ਸ਼ੁਰੂ ਹੋਇਆ ਸਾਨੂੰ ਬਾਅਦ ਵਿੱਚੋਂ پتہ ਲੱਗਿਆ ਵੀ ਇੱਕ ਕਰੋੜ ਦੀ ਤਾਂ ਗ੍ਰਾਂਟ ਲੱਗੀ ਤੇ 60 ਤੋਂ 70 ਲੱਖ ਰੁਪਏ ਮਿਊਨਿਸਪਲ ਫੰਡ ਦੇ ਵਿੱਚੋਂ ਉਸ ਨੂੰ ਉਸ ਦੇ ਵਿੱਚ ਲਾਇਆ ਗਿਆ ਜਿਸ ਦੇ ਕਰਕੇ ਸਾਡੀਆਂ ਤਨਖਾਹ ਵੀ ਲੇਟ ਹੁੰਦੀਆਂ ਰਹੀਆਂ ਮੁਲਾਜ਼ਮਾਂ ਦੀਆਂ ਤੇ ਪੀਐਫ ਵੀ ਲੇਟ ਹੁੰਦਾ ਰਿਹਾ ਤੇ ਹੁਣ ਮਨੂੰ ਰੀਸੈਂਟਲੀ ਪਤਾ ਲੱਗਿਆ ਸਾਨੂੰ ਸਵੇਰੇ ਆਏ ਤੇ ਵੀ ਕਾਰਪੋਰੇਸ਼ਨ ਨੇ ਪੰਜ ਗੱਡੀਆਂ ਖਰੀਦੀਆਂ ਨਵੀਆਂ ਬਲੈਰੋ ਪੰਜ ਗੱਡੀਆਂ ਖਰੀਦੀਆਂ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਅਸੀਂ ਕਹਿੰਦੇ ਹਾਂ ਸਾਡੇ ਮੁਲਾਜ਼ਮਾਂ ਲਈ ਆਈਆਂ ਉਹ ਗੱਡੀਆਂ ਪੰਜ ਦੀ ਬਜਾਏ 10 ਖਰੀਦੋ ਸਾਨੂੰ ਕੋਈ ਇਤਰਾਜ਼ ਨਹੀਂ ਪਰ ਜਦ ਸਾਨੂੰ ਪਤਾ ਲੱਗਿਆ ਵੀ ਇਹ ਗੱਡੀਆਂ ਵੀ ਮਿਊਨਿਸਪਲ ਫੰਡ ਦੇ ਵਿੱਚੋਂ ਆਈਆਂ ਗਈਆਂ ਤਾਂ ਮੁਲਾਜ਼ਮਾਂ ਦੇ ਵਿੱਚ ਰੋਸ ਪਾਇਆ ਗਿਆ ਵੀ ਸਾਡਾ 7-8 ਮਹੀਨੇ ਦਾ ਪੀਐਫ ਜਮਾ ਨਹੀਂ ਹੋ ਰਿਹਾ ਔਰ ਮਿਊਸਪਲ ਫੰਡ ਦੇ ਵਿੱਚੋਂ 5 ਗੱਡੀਆਂ ਮੰਗਾਈਆਂ ਗਈਆਂ ਮੈਂ ਪੁੱਛਣਾ ਚਾਹੁੰਦਾ ਵੀ ਪਟਿਆਲਾ ਕਿੱਡਾ ਵਿਚਾਰਾ ਅੱਡੀ ਕਿਹੜੀ ਆਫਤ ਆ ਗਈ ਸੀ ਵੀ 5 ਗੱਡੀਆਂ ਮਿਊਸਪਲ ਫੰਡ ਦੇ ਵਿੱਚੋਂ ਪੈਸੇ ਖਰਚ ਕਰਕੇ ਮੰਗਾਈਆਂ ਗਈਆਂ ਮਲਾਜ਼ਮਾਂ ਦੇ ਪੈਸੇ ਪੂਰੇ ਤੁਹਾਨੂੰ ਪਤਾ ਹੀ ਹੈ ਤੁਸੀਂ ਮੇਰੇ ਪ੍ਰੈਸ ਵਾਲੇ ਵੀਰ ਹੈ ਵੀ ਮਲਾਜ਼ਮਾਂ ਦਾ ਜਿਹੜਾ ਪੈਸਾ ਹੈ ਪੀਐਫ ਫੰਡ ਹੈ ਔਰ ਮਲਾਜ਼ਮਾਂ ਦਾ ਮਿਊਸਪਲ ਫੰਡ ਹੈ ਉਹ ਗਲਤ ਤਰੀਕੇ ਨਾਲ ਯੂਜ਼ ਕਰਿਆ ਜਾ ਰਿਹਾ ਇਹ ਅਸੀਂ ਲਿਖ ਕੇ ਪ੍ਰਸ਼ਾਸਨ ਨੂੰ ਵੀ ਦਵਾਂਗੇ ਤੇ ਇਹਦੀ ਅਸੀਂ ਸਟੇਟ ਲੈਵਲ ਤੇ ਬਿਜ਼ਨਸ ਜਾਂਚ ਵੀ ਕਰਾਵਾਂਗੇ। ਪਰ ਮੇਰੇ ਟਾਈਮ ਤੇ ਕੀ ਰਣਨੀਤੀ ਰਹੀ। ਆ ਨਾਲੇ ਟਾਈਮ ਦੇ ਵਿੱਚੋਂ ਅਗਰ ਪ੍ਰਸ਼ਾਸਨ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦਾ ਤਾਂ ਅਸੀਂ ਇਹ ਤੁਹਾਨੂੰ ਰੁਟੀਨ ਦੇ ਵਿੱਚ ਨਾਲ ਲਾਵਾਂਗੇ। ਇਸ ਦੇ ਵਿੱਚ ਅੱਜ ਸਾਡੇ ਨਾਲ ਟੈਕਨੀਕਲ ਇੰਪਲਾਈ ਹੁੰਦੇ ਪ੍ਰਧਾਨ ਬੀ. ਜੇ ਬੀ. ਜੇ ਕਲਿਆਣ ਜੀ ਵੀ ਆ ਤੇ ਹੋਰ ਵੀ ਜਿਹੜੇ ਸਾਡੇ ਭਾਰਤ ਮਜ਼ਦੂਰ ਸੰਘ ਦੀਆਂ ਯੂਨੀਅਨਾਂ ਹਨ ਉਹਨਾਂ ਨਾਲ ਵੀ ਅਸੀਂ ਮੇਲ ਮਿਲਾਪ ਕਰਾਂਗੇ ਤੇ ਉਹਨਾਂ ਨੂੰ ਲੈਟਰ ਭੇਜਾਂਗੇ। ਇਹ ਅਗਰ ਸਾਨੂੰ ਪ੍ਰਸ਼ਾਸਨ ਨਹੀਂ ਬੁਲਾਦਾ ਤਾਂ ਇਹ ਤਨਾ ਰੁਟੀਨ ਦੇ ਵਿੱਚ ਰੋ 2 ਘੰਟੇ ਹੋਰੇ ਤਨਾ ਲੱਗਿਆ ਕਰੇਗਾ ਅੱਜ ਐਕਚੁਅਲੀ ਗੱਲ ਇਹ ਹੈ ਭਾਰਤੀ ਮਜ਼ਦੂਰ ਸੰਘ ਨਾਲ ਸਾਡੀ ਜਿਹੜੀ ਮਿਊਸਪਲ ਵਰਕਰ ਯੂਨੀਅਨ ਹੈ ਉਸ ਸੰਬੰਧਤ ਹੈ ਕਾਪਰਧਾਨ ਜੀ ਵੱਲੋਂ ਸ਼ਿਵ ਕੁਮਾਰ ਜੀ ਵੱਲੋਂ ਸਾਨੂੰ ਇਹ ਕਾਲ ਆਈ ਵੀ ਆਪਣੇ ਮੁਲਾਜ਼ਮਾਂ ਦਾ ਜਿਹੜਾ ਪੀਐਫ ਹੈ ਐਸੇ ਦਾ ਸਾਡੇ ਵਿੱਚ ਡੇਲੀ ਇਸ ਗੱਲ ਨੂੰ ਲੈ ਕੇ ਚਰਚਾ ਹੁੰਦੀ ਸੀ ਕਿ ਪੀਐਫ ਹੈ ਜਿਹੜਾ ਸਾਡਾ ਜਿਹੜਾ ਸਾਡਾ ਹੱਕ ਹੈ ਜਿਹਦਾ ਸਾਨੂੰ ਕੀ ਬਿਆਜ ਦਾ ਵੀ ਨੁਕਸਾਨ ਹੋ ਰਿਹਾ ਹੈ ਪਹਿਲਾਂ ਵੀ ਜਿਹੜਾ ਸਾਡਾ ਪੀਐਫ 12 ਕਰੋੜ ਰੁਪਏ ਬਕਾਇਆ ਸੀ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਸੀਗਾ ਉਹ ਪੈਂਡਿੰਗ ਹੱਥ ਚੱਲਦਾ ਆ ਰਿਹਾ ਸੀ ਉਹਦਾ ਸਾਨੂੰ ਟਟੋ-ਟਟ ਇੱਕ ਮਿਲਾਵਣ ਨੂੰ 50000 ਤੋਂ ਜ਼ਿਆਦਾ ਵਿਆਜ ਦਾ ਜਿਹੜਾ ਨੁਕਸਾਨ ਹੋਇਆ ਤਾਂ ਸਾਡੀ ਐਡਮਿਨਿਸਟ੍ਰੇਸ਼ਨ ਨੇ ਉਸਤੇ ਕਦੀ ਗੌਰ ਨਹੀਂ ਕੀਤੀ ਵੀ ਇਹਨਾਂ ਦਾ ਪੀਐਫ ਦਾ ਜਿਹੜਾ ਨੁਕਸਾਨ ਹੈ ਉਲਟਾ ਹੁਣ ਦੁਬਾਰਾ ਤੋਂ ਆ ਕੇ ਆ ਪਿਛਲੇ 6 ਮਹੀਨਿਆਂ ਤੋਂ ਸਾਡਾ ਪੀਐਫ ਜਿਹੜਾ ਉਹ ਸਾਡੇ ਖਾਤਿਆਂ ਦੇ ਵਿੱਚ ਨਹੀਂ ਜਾ ਰਿਹਾ ਇਹਦੇ ਇਹਦੇ ਵਾਸਤੇ ਅਰ ਇੱਕ ਜਿਹੜੀਆਂ ਸਾਡੀਆਂ ਇਹਨਾਂ ਨੇ ਮਿਊਨਿਸਪਲ ਫੰਡ ਦੇ ਵਿੱਚੋਂ ਜੋ ਵੀ ਖਰਚਾ ਜਿਹੜਾ ਨਗਰ ਨਿਗਮ ਦੀ ਜਿਵੇਂ ਪਿੱਛੇ ਆਡੀਟੋਰੀਅਮ ਬਣਿਆ 60 ਲੱਖ ਰੁਪਏ ਐਕਸਟਰਾ ਉਹਦੇ ਤੇ ਖਰਚ ਕੀਤਾ ਹੁਣ ਜਿਹੜੀਆਂ ਗੱਡੀਆਂ 75 ਲੱਖ ਦੀਆਂ ਤਕਰੀਬਨ ਆਈਆਂ ਉਹ ਵੀ ਮਿਊਨਿਸਪਲ ਫੰਡ ਜੁਆਈਆਂ ਅਸੀਂ ਇਹਦਾ ਇਹਦੀ ਨਹਿਦੀ ਕਰਦੇ ਆ ਸਰਕਾਰ ਦੀ ਐਡਮਿਨਿਸਟ੍ਰੇਸ਼ਨ ਦੀ ਵੀਏ ਜਿਹੜਾ ਸਾਡਾ ਪੀਐਫ ਜਮਾ ਨਹੀਂ ਕਰ ਰਹੇ ਆਪਣੇ ਹੋਰ ਕੰਮਾਂ ਦੇ ਵਿੱਚ ਪੈਸਾ ਲਾ ਰਹੇ ਇਹਨੂੰ ਬੰਦ ਕੀਤਾ ਜਾਵੇ ਅਸੀਂ ਇਹ ਧਰਨੇ ਦੇ ਤਹਿਤ ਇਹ ਫੈਸਲਾ ਲਿਆ ਹੈ ਇਹ ਅਸੀਂ ਜਿਹੜੀਆਂ ਇਹ ਗੱਡੀਆਂ ਜਦੋਂ ਤੱਕ ਸਾਡਾ ਆਪਣਾ ਪੀਐਫ ਜਮ੍ਹਾਂ ਨਹੀਂ ਹੁੰਦਾ ਜਾਂ ਸੀਟੀਐਫ ਜਮ੍ਹਾਂ ਨਹੀਂ ਹੁੰਦਾ ਵੀ ਅਸੀਂ ਇਹ ਗੱਡੀਆਂ ਚੱਲਣ ਨਹੀਂ ਦੇਵਾਂਗੇ ਇਹਦੇ ਖਿਲਾਫ ਅਸੀਂ ਤਰਨਵਾਤ ਹੋਈ ਤੁਹਾਡੀ ਪ੍ਰਸ਼ਾਸਨ ਨਾਲ ਲਗਨਦਗਮ ਦੇ ਕਮਿਸ਼ਨਰ ਜਾਂ ਕਿਸੇ ਨਾਲ ਦੇਖੋ ਪਿਛਲੇ 27 ਤਰੀਕ ਨੂੰ ਉਹਨਾਂ ਅਧਿਕਾਰੀਆਂ ਨੂੰ ਲੈਮਨਡਮ ਦਿੱਤਾ ਗਿਆ ਕੋਈ ਵੀ ਸਾਡੋ ਕਾਲ ਨਹੀਂ ਕੀਤੀ ਵੀ ਤੁਹਾਡੀਆਂ ਕੀ ਮੰਗਾਂ ਨੇ ਮੰਗਾਂ ਦੇ ਪ੍ਰਤੀ ਕੋਈ ਵੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ ਸਾਨੂੰ ਮਜਬੂਰਨ ਇਹ ਜਿਹੜਾ ਹੈ ਧਰਨਾ ਲਾਉਣ ਦੀ ਐਲਾਨ ਕਰਨਾ ਪੈ ਰਿਹਾ ਹੈ ਇਹਦਾ ਸਾਰਾ ਜਿਹੜਾ ਵੀ ਕੋਈ ਨੁਕਸਾਨ ਹੁੰਦਾ ਹੈ ਇਹਦਾ ਸਾਰਾ ਲੋਕਲ ਐਡਮਿਨਿਸਟ੍ਰੇਸ਼ਨ ਉੱਤੇ ਆਏਗਾ ਕਿਵੇਂ ਬਾਤ ਹੈ ਦੇਖੋ ਸਾਡੇ ਨਾਲ ਸਾਰੀਆਂ ਯੂਨੀਅਨਾਂ ਜਿਹੜੀਆਂ ਭਾਰਤੀ ਮਜ਼ਦੂਰ ਸੰਘਾ ਨਾਲ ਸੰਬੰਧਤ ਨੇ ਉਹ ਵੀ ਨਾਲ ਸਾਡੇ ਨਾਲ ਸਹਿਮਤ ਨੇ ਕਿ ਸਾਰੇ ਸਮੂਹ ਮੁਲਾਜ਼ਮਾਂ ਦਾ ਇਹ ਜਿਹੜਾ ਹੈ ਪੀਐਫ ਹੈ ਉਹ ਕਹਿੰਦੀ ਹੈ ਵੀ ਜੋ ਵੀ ਰਣਨੀਤੀ ਬਣੇਗੀ ਅਸੀਂ ਆਪਣੀ ਡਿਸਕਸ ਕਰਕੇ ਅੱਜ ਕਮੇਟੀ ਬਣਾ ਕੇ ਆ ਦੋ ਘੰਟੇ ਦੀ ਸਾਡੀ ਕਾਮ ਸੀਗੀ ਇਹਨੂੰ ਅਸੀਂ ਕੰਪਲੀਟ ਕਰਕੇ ਉਸ ਤੋਂ ਬਾਅਦ ਅਸੀਂ ਆਪਣੀ ਜਿਹੜੀ ਹੈ ਇਹ ਰਣਨੀਤੀ ਬਣਾਵਾਂਗੇ ਅਗਲੀ ਜੋ ਵੀ ਬਣੇਗੀ ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏਗੀ